ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਹਾਂਜੀ ਦੋਸਤੋ, Pendu patarkar ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਸੀਂ ਸਾਰਿਆਂ ਨੇ ਤਾਨਾ ਸ਼ਾਹ saddam hussein ਦਾ ਨਾਮ ਤਾਂ ਸੁਣਿਆ ਹੀ ਹੋਣਾ। ਹਾਂਜੀ, ਕਿਉਂਕਿ ਪੰਜਾਬੀ ਗਾਣਿਆਂ 'ਚ ਵੀ ਵਰਤਿਆ ਗਿਆ। ਸਿੱਧੂ ਮੂਸੇਵਾਲੇ ਨੇ ਵੀ ਇੱਕ ਗਾਣੇ 'ਚ ਜ਼ਿਕਰ ਕੀਤਾ ਸੀ ਕਿ saddam hussein ਦੇ ਬਿਆਨਾਂ ਵਰਗੇ ਗੱਭਰੂ ਲਿਖਦਾ ਗਾਣੇ ਨਹੀਂ। ਤੇ ਮੈਂ ਅੱਜ ਜਿਹਦੀ ਗੱਲ ਕਰਨ ਜਾ ਰਿਹਾ, ਮੈਂ saddam hussein ਬਾਰੇ ਨਹੀਂ ਗੱਲ ਕਰਨ ਜਾ ਰਿਹਾ, ਮੈਂ saddam hussein ਦੇ ਪਹਿਲੇ ਮੁੰਡੇ ਉਦੇ ਹੁਸੈਨ ਬਾਰੇ ਗੱਲ ਕਰਨ ਜਾ ਰਿਹਾ, ਜੋ ਕਿ ਬਹੁਤ ਸਿਰੇ ਦਾ ਸਾਈਕੋਪੈਥ ਬੰਦਾ ਸੀ। ਤੇ ਉਹਦੇ ਤੇ ਇੱਕ ਮੂਵੀ ਵੀ ਬਣੀ ਹੋਈ ਵੀ ਹੈ, devil doubles. ਜੇ ਤੁਸੀਂ ਵੇਖਣੀ ਚਾਹੋ ਤਾਂ ਉਹ ਮੂਵੀ ਹੈ ਜਿਹੜੀ ਤੁਸੀਂ ਜ਼ਰੂਰ ਦੇਖੋ, ਬਹੁਤ ਹੀ ਵਧੀਆ ਢੰਗ ਨਾਲ ਬਣਾਈ ਗਈ ਹੈ ਉਹਦੀ ਜ਼ਿੰਦਗੀ ਤੇ। ਸੋ ਉਹਦੀ ਜ਼ਿੰਦਗੀ ਦੀਆਂ ਕੁਝ ਕੁ ਗੱਲਾਂ ਮੈਂ ਵੀ ਤੁਹਾਡੇ ਨਾਲ ਸਾਂਝੀਆਂ ਕਰਦਾ। ਸੋ ਜਿਹੜਾ ਉਦੇ ਹੁਸੈਨ ਸੀ, ਇਹ saddam hussein ਦਾ ਪਹਿਲਾ ਮੁੰਡਾ ਸੀ ਤੇ ਘਰੋਂ ਇਹਨੂੰ ਇੰਨੀ ਖੁੱਲ੍ਹ ਸੀ ਤੇ ਇਹ ਥੋੜ੍ਹਾ ਜਿਹਾ ਦਿਮਾਗ ਦਾ ਵੀ ਸਾਈਕੋਪੈਥ ਸੀਗਾ, ਡਰੱਗ ਐਡਿਕਟ ਸੀ, ਨਸ਼ਿਆਂ ਦੀ ਬਹੁਤ ਲਤ ਸੀਗੀ ਇਹਨੂੰ, ਸੈਕਸ਼ੂਅਲ ਜਿਹੜਾ ਔਰਤਾਂ ਨੂੰ ਅਬਿਊਜ਼ ਕਰਨਾ ਇਹਨੂੰ ਉਹਦੇ 'ਚ ਬਹੁਤ ਸਵਾਦ ਆਉਂਦਾ ਸੀਗਾ। ਤੁਸੀਂ ਕਹਿ ਸਕਦੇ ਵੀ ਇਹ ਸੈਕਸ਼ੂਅਲ ਸੇਡਿਸਟ ਸੀ, ਠੀਕ ਹੈ ਜੀ। ਤੇ ਨਸ਼ੇ ਦੀ ਬਹੁਤ ਬਹੁਤ ਲਤ ਸੀਗੀ ਉਹਨੂੰ। ਸੋ ਹੁਣ ਜਿਹੜੀਆਂ ਮੈਂ ਗੱਲਾਂ ਸਾਂਝੀਆਂ ਕਰਨ ਜਾ ਰਿਹਾ, ਇਹ ਤੁਹਾਨੂੰ ਹੈਰਾਨ ਕਰ ਦੇਣਗੀਆਂ ਕਿ ਕਿਸ ਹੱਦ ਤੱਕ ਹੈਵਾਨੀਅਤ ਉਹ ਬੰਦੇ ਦੇ ਦਿਮਾਗ ਦੇ ਵਿੱਚ ਭਰੀ ਹੋਈ ਸੀ। ਸੋ ਉਦੇ ਹੁਸੈਨ ਹੈ ਜਿਹੜਾ, ਉਹ ਕਾਫੀ ਪਦ ਵੀ ਸੀਗੇ ਉਹਦੇ ਕੋਲੇ, ਜਿਹੜੇ ਉਹਦੇ ਪਿਤਾ ਦੇ ਕਰਕੇ ਹੀ ਓਬਵੀਅਸਲੀ ਉਹਦੇ ਕੋਲੇ ਸੀਗੇ। ਉਹ ਸਮਾਰਟ ਜ਼ਰੂਰ ਸੀਗਾ, ਪਰ ਉਹ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ। ਉਹਦੇ ਕੋਲੇ ਜਿੰਨੀਆਂ ਵੀ ਡਿਗਰੀਆਂ ਸੀ ਸਭ ਪਹਿਲੇ ਨੰਬਰ ਦੀਆਂ ਸੀਗੀਆਂ, ਉਹ ਵੀ ਸਿਰਫ ਉਹਦੇ ਪਿਤਾ ਕਰਕੇ, saddam hussein ਕਰਕੇ। ਤੇ ਉਹ ਹੈ ਜਿਹੜਾ ਉਹ ਓਲੰਪਿਕ ਕਮੇਟੀ ਦਾ ਚੇਅਰਮੈਨ ਵੀ ਬਣਦਾ Iraq ਦੀ ਦਾ, ਤੇ ਉੱਥੋਂ ਦੀ ਮਿਲਟਰੀ ਦਾ ਚੀਫ ਵੀ ਬਣਦਾ। ਉਹਨੇ ਇੱਕ ਸਪੈਸ਼ਲ ਮਿਲਟਰੀ ਤਿਆਰ ਕੀਤੀ ਸੀ, ਸਦਾਮ ਫਿਦਾਇਨ ਮਿਲਟਰੀ, ਉਹਦਾ ਚੀਫ ਰਿਹਾ ਉਹ। ਤੇ ਉਹ ਉਹਦੀ ਸਭ ਤੋਂ ਵਧੀਆ ਜਿਹੜਾ ਉਹਦਾ ਕੰਮ ਸੀ, ਜਾਣੀ ਕਿ ਉਹ ਬਹੁਤ ਵਧੀਆ ਉਹਨੇ ਦੇਖ ਰੇਖ ਕੀਤੀ ਇਸ ਸਾਰੀ ਮਿਲਟਰੀ ਦੀ। ਤੇ ਫਿਰ ਉਹ ਬਣਦਾ ਓਲੰਪਿਕ ਦਾ ਚੇਅਰਮੈਨ ਤੇ ਇਰਾਕੀ ਫੁੱਟਬਾਲ ਦਾ ਵੀ ਉਹ ਚੇਅਰਮੈਨ ਬਣਦਾ। ਤੇ ਜਦੋਂ ਉਹ ਇਰਾਕੀ ਫੁੱਟਬਾਲ ਦਾ ਚੇਅਰਮੈਨ ਬਣਦਾ ਤਾਂ ਉਹ ਜਿਹੜਾ Iraq ਦਾ ਇੱਕ ਕਲੱਬ ਹੁੰਦਾ ਅਲ ਰਸ਼ੀਦ, ਉਹਨੂੰ ਪਹਿਲੇ ਨੰਬਰ ਤੇ ਵੀ ਲਿਆਉਂਦਾ। ਪਰ ਇਹਦੀ ਇੱਕ ਹੋਰ ਸਾਈਡ ਵੀ ਹੈਗੀ ਆ, ਉਹ ਜਿਹੜਾ ਫੁੱਟਬਾਲ ਦੇ ਪਲੇਅਰਾਂ ਤੇ ਇੰਨਾ ਕੁ ਜ਼ਿਆਦਾ ਜ਼ੁਲਮ ਕਰਦਾ ਵੀ ਜਦੋਂ ਉਹ ਇਹ ਕਲੱਬ ਬਣਾਉਂਦਾ, ਜਾਂ ਤਾਂ ਕਿਸੇ ਨੂੰ ਕੁੱਟਦਾ ਮਾਰਦਾ, ਠੀਕ ਹੈ, ਫੇਰ ਉਹਨੂੰ ਜਿਹੜਾ ਕਲੱਬ 'ਚ ਸ਼ਾਮਲ ਕਰਦਾ, ਕਿਸੇ ਨੂੰ ਕਿਡਨੈਪ ਕਰਵਾ ਦਿੰਦਾ, ਕਿਸੇ ਦਾ ਮਰਡਰ ਕਰਵਾ ਦਿੰਦਾ, ਸਾਰੇ ਪਲੇਅਰਾਂ ਨੂੰ ਐਂ ਧੱਕੇ ਨਾਲ ਜਿਹੜਾ ਉਹ ਖਿਡਾਉਂਦਾ। ਤੇ Iraq ਹੈ, ਇਹਦੀ ਹੈ ਵੀ ਜਦੋਂ ਓਲੰਪਿਕ ਦੇ ਚੇਅਰਮੈਨ ਹੁੰਦਾ ਉਦੇ ਹੁਸੈਨ। ਤਾਂ ਜਿਹੜੀ Iraq ਦੀ ਫੁੱਟਬਾਲ ਟੀਮ ਆ, ਉਹ ਮੈਕਸੀਕੋ ਦੇ ਵਰਲਡ ਕੱਪ ਵਾਸਤੇ ਕੁਆਲੀਫਾਈ ਕਰਦੀ ਹੈ ਪਹਿਲੀ ਵਾਰੀ, ਤੇ ਜਿਹੜਾ ਉਹ ਸਿੱਧਾ ਹੱਥ ਹੁੰਦਾ ਸੁੱਦਮ ਹੁਸੈਨ ਦੇ ਪੁੱਤਰ ਉਦੇ ਹੁਸੈਨ ਦਾ ਟੀਮ ਚੁਣਨ ਦੇ ਵਿੱਚ। ਤੇ ਜਦੋਂ ਟੀਮ ਮੈਚ ਖੇਡਦੀ ਹੈ, ਉਹ ਸਪੈਸ਼ਲ ਉੱਥੇ ਜਾਂਦਾ ਵੀ, ਉਹਨਾਂ ਦੇ ਵਾਰਮ ਅਪ ਮੈਚ ਵੀ ਦੇਖਦਾ ਤੇ ਉਹਨਾਂ ਨੂੰ ਕਹਿੰਦਾ ਵੀ ਜੇ ਤੁਸੀਂ ਮੈਚ ਹਾਰ ਗਏ ਨਾ, ਤੁਹਾਡੇ ਨਾਲ ਬਹੁਤ ਬੁਰੀ ਹੋਣੀ ਆ। ਸੋ Iraq ਦੀ ਟੀਮ ਹੈ ਜਿਹੜੀ, ਉਹ ਆਪਦੇ ਤਿੰਨੇ ਮੈਚ ਆ ਜਿਹੜੇ ਉਹ ਹਾਰ ਜਾਂਦੀ ਹੈ, ਤੇ ਫਿਰ ਉੱਥੇ ਜਿਹੜੇ Iraq ਦੀ ਸਾਰੀ ਟੀਮ ਦੇ ਉਹ ਜਿਹੜੇ ਸਿਰ ਆ, ਉਹ ਵਾਲ ਉਹਨਾਂ ਦੇ ਕੱਟ ਕਰ ਦਿੰਦਾ, ਸ਼ੇਵ ਕਰ ਦਿੰਦਾ, ਉਹਨਾਂ ਦੇ ਹੈੱਡ ਗੰਜੇ ਕਰ ਦਿੰਦਾ ਐਡੇ ਐਡੇ ਪਲੇਅਰਾਂ ਨੂੰ। ਸੋ ਇਸ ਚੀਜ਼ ਦੀ ਬਾਅਦ ਚ ਇਨਵੈਸਟੀਗੇਸ਼ਨ ਵੀ ਕੀਤੀ ਫੀਫਾ ਨੇ ਤੇ ਯੂ ਐਸ ਮਿਲਟਰੀ ਨੇ, ਜਿਹੜਾ ਉਹਦਾ ਟੌਰਚਰ ਚੈਂਬਰ ਵੀ ਲੱਭਿਆ ਇੱਕ, ਜਿੱਥੇ ਉਹ ਪਲੇਅਰਾਂ ਨੂੰ ਟੌਰਚਰ ਕਰਦਾ ਸੀ। ਉੱਥੇ ਰੈਕਸ ਬਣੇ ਹੋਏ ਸੀ ਸਪੈਸ਼ਲ ਟੌਰਚ ਕਰਨ ਵਾਸਤੇ, ਬੈੱਡ ਬਣੇ ਹੋਏ ਸੀ ਇਲੈਕਟ੍ਰਿਕ ਬੈੱਡ, ਜਿੱਥੇ ਪਲੇਅਰਾਂ ਨੂੰ ਟੌਰਚਰ ਕੀਤਾ ਜਾਂਦਾ ਸੀ। ਸੋ ਇਸ ਤਰ੍ਹਾਂ ਦੀਆਂ ਉਹਨੇ ਕਾਫੀ ਹਰਕਤਾਂ ਕੀਤੀਆਂ, ਪਰ ਉਹ ਸੱਦਾਮ ਹੁਸੈਨ ਦੀਆਂ ਨਜ਼ਰਾਂ 'ਚ ਕਦੋਂ ਡਿੱਗਦਾ, ਇਹਦਾ ਵੀ ਇੱਕ ਬਹੁਤ ਜ਼ਬਰਦਸਤ ਵਾਕਿਆ। ਪਾਰਟੀ ਹੁੰਦੀ ਹੈ, ਉੱਥੇ ਬਹੁਤ ਸਾਰੇ ਵੱਡੇ ਚੀਫ ਗੈਸਟ ਆਏ ਹੁੰਦੇ ਆ, ਜਿਨ੍ਹਾਂ ਚੋਂ ਇਜਿਪਟ ਦੇ ਲੀਡਰ ਵੀ ਹੁੰਦੇ ਆ, ਕਾਫੀ ਇਦਾਂ ਹੀ ਵੱਡੇ ਵੱਡੇ ਦੁਨੀਆ ਦੇ ਲੀਡਰ ਆ ਜਿਹੜੇ ਉਹ ਆਏ ਹੁੰਦੇ ਆ। ਤੇ ਸੱਦਾਮ ਹੁਸੈਨ ਦਾ ਮੁੰਡਾ ਉਦੇ ਹੁਸੈਨ ਸ਼ਰਾਬ ਦੇ ਨਸ਼ੇ 'ਚ ਸੱਦਾਮ ਹੁਸੈਨ ਦੇ ਪਰਸਨਲ ਬਾਡੀਗਾਰਡ ਦੀ ਬਾਡੀਗਾਰਡ ਨੂੰ ਸ਼ੂਟ ਕਰ ਦਿੰਦਾ, ਉਹਦੀ ਵਾਈਫ ਨੂੰ ਵੀ ਸ਼ੂਟ ਕਰ ਦਿੰਦਾ ਸ਼ਰਾਬ ਦੇ ਨਸ਼ੇ 'ਚ। ਸੋ ਇਸ ਤਰ੍ਹਾਂ ਉਹ ਜਿਹੜਾ ਸੱਦਾਮ ਹੁਸੈਨ ਦੀਆਂ ਨਜ਼ਰਾਂ 'ਚੋਂ ਆ ਜਿਹੜਾ ਥੋੜਾ ਥੋੜਾ ਡਿੱਗਣਾ ਸ਼ੁਰੂ ਹੋ ਜਾਂਦਾ। ਇੱਕ ਉਹਦੀ ਬਹੁਤ ਚਰਚਿਤ ਉਹਦੀ ਇਹ ਆ ਵੀ ਸ਼ਾਇਦ ਤੁਸੀਂ ਇੰਟਰਵਿਊ ਤੁਸੀਂ ਨਹੀਂ ਸੁਣੀਆਂ ਹੋਣੀਆਂ, ਪਰ ਤੁਸੀਂ ਜ਼ਰੂਰ ਸੁਣਿਓ। ਇੱਕ ਲਤੀਫ ਨਾਂ ਦਾ ਬੰਦਾ, ਉਹ Iraq 'ਚ ਰਹਿੰਦਾ ਹੁੰਦਾ, ਤੇ ਜਦੋਂ ਉਦੇ ਹੁਸੈਨ ਨੂੰ ਪਤਾ ਲੱਗਦਾ ਵੀ ਲਤੀਫ ਜਿਹੜਾ ਉਹ ਦੇਖਣ 'ਚ ਹੂਬਹੂ ਉਦੇ ਹੁਸੈਨ ਵਰਗਾ, ਤਾਂ ਉਹਨੂੰ ਪਹਿਲਾਂ ਰਿਕੁਐਸਟ ਕਰਦਾ ਵੀ ਤੂੰ ਮੇਰਾ ਬਾਡੀ ਡਬਲ ਬਣ ਜਾ। ਸੋ ਲਤੀਫ ਨੂੰ ਪਤਾ ਹੁੰਦਾ ਵੀ ਜੇ ਮੈਂ ਬਾਡੀ ਡਬਲ ਬਣ ਗਿਆ ਤਾਂ ਇਹਦੇ ਕੀ ਕੀ ਨੁਕਸਾਨ ਆ। ਸੋ ਉਹ ਮਨਾ ਕਰ ਦਿੰਦਾ ਤੇ ਫਿਰ ਉਹਦੇ ਪਰਿਵਾਰ ਨੂੰ ਜਿਹੜਾ ਟੌਰਚਰ ਕੀਤਾ ਜਾਂਦਾ। ਆਖਰਕਾਰ ਕੀ ਲਤੀਫ ਨੂੰ ਮੰਨਣਾ ਪੈਂਦਾ ਉਹਦਾ ਬਾਡੀ ਡਬਲ ਬਣਨ ਵਾਸਤੇ, ਪਰ ਉਹ ਅੱਗੇ ਜਾ ਕੇ ਉਹ ਭੱਜ ਭੱਜ ਵੀ ਜਾਂਦਾ। ਠੀਕ ਹੈ ਜੀ। ਇਸ ਤੇ ਇਸ ਤੇ ਹੀ ਉਹ ਸਪੈਸ਼ਲ ਫਿਲਮ ਬਣੀ ਹੈ devil doubles, ਤੁਸੀਂ ਜ਼ਰੂਰ ਦੇਖਿਓ, ਮੈਂ ਤੁਹਾਨੂੰ ਰਿਕਮੈਂਡ ਕਰੂੰਗਾ। ਮੇਰੇ ਖਿਆਲ ਮੇ ਸ਼ਾਇਦ ਦੋ ਹਜ਼ਾਰ ਤੇਰਾਂ ਚ ਆਈ ਸੀਗੀ devil doubles, ਬਹੁਤ ਸੋਹਣੀ ਫਿਲਮ ਬਣੀ ਹੈ। ਸੋ ਉਹ ਲਤੀਫ ਹੈ ਜਿਹੜਾ, ਉਹ ਕਿਤੇ ਨਾ ਕਿਤੇ ਭੱਜ ਜਾਂਦਾ ਤੇ ਫਿਰ ਅੱਗੇ ਜਾ ਕੇ ਸੱਦਾਮ ਹੁਸੈਨ ਦੇ ਮੁੰਡੇ ਤੇ ਇੱਕ ਹਮਲਾ ਹੁੰਦਾ, ਜਿਸ 'ਚ ਉਹਨੂੰ ਤੇਰਾਂ ਗੋਲੀਆਂ ਲੱਗਦੀਆਂ, ਪਰ ਉਹ ਕਿਵੇਂ ਨਾ ਕਿਵੇਂ ਬਚ ਜਾਂਦਾ।
ਕਿਵੇਂ ਨਾ ਕਿਵੇਂ ਉਹ ਬਚ ਜਾਂਦਾ ਤੇ ਜਿਹੜੀਆਂ ਉਹਦੇ ਦੋ ਗੋਲੀਆਂ ਉਹ ਸਪਾਈਨਲ 'ਚ ਅੜੀਆਂ ਰਹਿ ਜਾਂਦੀਆਂ ਤੇ ਫਿਰ ਉਹ ਹੈ ਜਿਹੜਾ ਇਦਾਂ ਹੀ ਤੁਸੀਂ ਕਹਿ ਸਕਦੇ ਆ ਵੀ ਤੁਰਨ ਦੇ ਕਾਬਿਲ ਨਹੀਂ ਰਹਿੰਦਾ ਥੋੜੇ ਟਾਈਮ ਲਈ। ਸੋ ਉੱਥੇ ਬੈਠਾ ਹੀ ਉਹ ਆਰਡਰ ਦਿੰਦਾ ਤੇ ਉਹ ਟੌਰਚਰ ਚੈਂਬਰ 'ਚ ਹੀ ਰਹਿੰਦਾ। ਉੱਥੇ ਹੀ ਉਹ ਪਲੇਅਰਾਂ ਨੂੰ, ਕੁੜੀਆਂ ਨੂੰ ਟੌਰਚਰ ਕਰਨਾ ਬੰਦ ਨਹੀਂ ਕਰਦਾ ਅਗਲੇ ਛੇ ਸਾਲਾਂ ਤੱਕ, ਕਿਉਂਕਿ ਉਹ ਬਹੁਤ ਦਿਮਾਗ ਤੋਂ ਸਾਈਕੋਪੈਥ ਬੰਦਾ ਸੀ। ਸੋ ਇਦਾਂ ਹੀ ਚੱਲਦਾ ਰਹਿੰਦਾ ਤੇ ਕਹਿੰਦੇ ਆ ਵੀ ਇੱਕ ਵਾਰੀ ਉਹਨੂੰ ਜਦੋਂ ਉਹਦਾ ਐਕਸ ਆਹ ਉਸ ਤੇ ਹਮਲਾ ਹੁੰਦਾ ਤਾਂ ਉਹਨੂੰ ਕਿਤੋਂ ਕੋਈ ਖਬਰ ਮਿਲਦੀ ਆ ਵੀ ਸਦਾਮ ਵੀ saddam Hussein ਦਾ ਮੁੰਡਾ ਉਦੇ ਹੁਸੈਨ ਆ ਜਿਹੜਾ ਵੀ ਉਹ ਨਾਮਰਦ ਹੋ ਗਿਆ। ਇਹ ਖਬਰ ਆ ਜਿਹੜੀ ਕਹਿੰਦੇ ਵੀ ਆਵਾਮ ਚ ਉੱਡੀ ਫਿਰਦੀ ਆ ਤੇ ਉਦੇ ਹੁਸੈਨ ਤੱਕ ਜਦੋਂ ਇਹ ਖਬਰ ਪਹੁੰਚਦੀ ਆ, ਫਿਰ ਉਹ ਇਸ ਚੀਜ਼ ਨੂੰ ਸਾਬਤ ਕਰਨ ਵਾਸਤੇ ਹੋਰ ਵੱਧ ਤੋਂ ਵੱਧ ਕੁੜੀਆਂ ਜਿਹੜੀਆਂ ਉਹ ਕਿਡਨੈਪ ਕਰਦਾ, ਉਹਨਾਂ ਨਾਲ ਰੇਪ ਕਰਦਾ, ਉਹਨਾਂ ਨੂੰ ਟੌਰਚਰ ਕਰਦਾ, ਬਹੁਤ ਬੁਰੇ ਹਾਲ ਕਰਦਾ। ਸੋ ਪਰ ਇਹ ਜਿਹੜੇ ਕਹਿੰਦੇ ਹੁੰਦੇ ਆ ਵੀ ਅੱਤ ਤੇ ਖੁਦਾ ਦਾ ਵੈਰ ਹੁੰਦਾ, ਸੋ ਇੱਕ ਦਿਨ ਇਹੋ ਦਿਨ ਆਉਂਦਾ ਬਾਈ ਜੁਲਾਈ ਜਿਹੜਾ ਦਿਨ ਆ ਉਹਦੀ ਮੌਤ ਹੁੰਦੀ ਆ। ਉਹ ਆਪਦੇ ਭਰਾ ਨਾਲ ਕਿਸੇ ਬਿਜ਼ਨਸਮੈਨ ਦੇ ਘਰੇ ਲੁਕਿਆ ਵਾ ਹੁੰਦਾ ਯੂ ਐਸ ਮਿਲਟਰੀ ਤੋਂ। ਸੋ ਯੂ ਐਸ ਮਿਲਟਰੀ ਉਹਨੂੰ ਬਾਈ ਜੁਲਾਈ ਨੂੰ ਦੋ ਹਜ਼ਾਰ ਤਿੰਨ ਨੂੰ ਜਿਹੜਾ ਉਹਨੂੰ ਮਾਰ ਮੁਕਾਉਂਦੀ ਹੈ। ਸੋ ਜਿੱਥੇ saddam Hussein ਆਪਦੇ ਤੇ ਸਟੈਂਡ ਲੈਣ ਕਰਕੇ ਮਸ਼ਹੂਰ ਸੀ, ਉੱਥੇ ਹੀ ਉਹਦਾ ਮੁੰਡਾ ਇੰਨਾ ਕੁ ਜ਼ਿਆਦਾ ਬਦਨਾਮ ਸੀ ਵੀ saddam Hussein ਨੂੰ ਵੀ ਆਖਰਕਾਰ ਆਪਣੇ ਬੇਟੇ ਤੋਂ ਨਫ਼ਰਤ ਹੋ ਗਈ ਸੀ। ਉਹ ਨਹੀਂ ਚਾਹੁੰਦਾ ਸੀ ਕਿ ਉਦੇ ਹੁਸੈਨ ਹੈ ਜਿਹੜਾ ਉਹ ਅੱਗੇ ਜਾ ਕੇ ਉਹਦਾ ਰਾਜ ਭਾਗ ਸੰਭਾਲੇ, ਉਹ ਚਾਹੁੰਦਾ ਸੀ ਉਹਦਾ ਜਿਹੜਾ ਦੂਜਾ ਮੁੰਡਾ ਉਹ ਉਹਦਾ ਰਾਜ ਭਾਗ ਸੰਭਾਲੇ। ਸੋ ਉਦੇ ਹੁਸੈਨ ਵਰਗੇ ਬੰਦੇ ਵੀ ਜਿਨ੍ਹਾਂ ਦੀ ਸਟੋਰੀ ਨੂੰ ਹੀ ਸੁਣ ਕੇ ਜਿਹੜਾ ਵੀ ਉਹਨਾਂ ਤੇ ਗੁੱਸਾ ਆਉਣ ਲੱਗ ਪੈਂਦਾ ਵੀ ਇਹੋ ਜਿਹੇ ਬੰਦੇ ਆਖਰ ਦੁਨੀਆ ਤੇ ਕਿਉਂ ਆਉਂਦੇ ਨੇ। ਇਦਾਂ ਦੀਆਂ ਹੀ ਕੁਝ ਇੰਟਰਸਟਿੰਗ ਸਟੋਰੀਆਂ ਜਿਹੜੀਆਂ ਤੁਹਾਡੇ ਤੱਕ ਹਾਲੇ ਤੱਕ ਨਹੀਂ ਪਹੁੰਚੀਆਂ, ਮੈਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦਾ ਰਵਾਂਗਾ। ਤਦ ਤੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ।